ਅੱਜ ਦੀ ਡੇਟ ਦੇ ਵਿੱਚ ਵਪਾਰ ਦਾ ਕੀ ਹਾਲ ਹੈ?
ਸਰ, ਵਪਾਰ ਬੁਰਾ ਹਾਲ ਹੋ ਗਿਆ ਇਸ ਵਕਤ ਘੜੀ 'ਚ, ਕਿਉਂਕਿ ਮਾਹੌਲ ਨਾ ਠੀਕ ਹੋਣ ਕਰਕੇ ਸਾਰੀ ਇੰਡਸਟਰੀ ਤਬਾਹ ਹੋ ਗਈ।
ਇਹਦਾ ਮਗਰ ਕੀ ਰੀਜ਼ਨ ਹੈ, ਕੋਈ ਦੱਸ ਸਕਦੇ ਹੋ?
ਰੀਜ਼ਨ ਸਰ ਹਾਲਾਤ ਹੀ ਨੇ ਜੀ। ਬਾਹਰੋਂ ਗਾਹਕ ਨੇ ਆਉਣਾ, ਉਹ ਜਦੋਂ ਦੇਖਦਾ ਵੀ ਮੈਂ ਮਹਿਫੂਜ਼ ਹਾਂ, ਮੈਂ ਜਾ ਸਕਦਾ ਉੱਥੇ, ਤੇ ਤਦ ਹੀ ਕੰਮ ਚੱਲ ਸਕਦਾ। ਅਦਰਵਾਈਜ਼ ਤਾਂ ਜਿਸ ਤਰ੍ਹਾਂ ਦੇ ਕਾਂਡ ਹੋ ਗਏ ਨੇ, ਖਰਾਬ ਹੋ ਗਿਆ ਕੰਮ। ਜਦੋਂ ਮਾਹੌਲ ਠੀਕ ਨੇ ਆਪਣੇ ਮੁਲਕ ਦੇ ਔਰ ਸਭ ਕੁਝ ਠੀਕ ਹੈ, ਤੇ ਬਾਇਰ ਤਾਂ ਨਿਕਲ ਹੀ ਆਉਂਦਾ ਬਾਇਰ ਦਾ ਸਰ ਨਿਕਲ ਹੀ ਆਏਗਾ, ਪਰ ਲੇਕਿਨ ਇਸ ਵੇਲੇ ਦੀ ਘੜੀ 'ਚ ਕਿਉਂਕਿ ਮਾਹੌਲ ਇੱਦਾਂ ਦਾ ਬਣ ਚੁੱਕਿਆ ਕੁਝ ਕੁਝ।
ਜੀ। ਆਪਾਂ ਇਹ ਗੱਲ ਕਹਿਣਾ ਚਾਹ ਰਹੇ ਹਾਂ ਕਿ ਪਹਿਲਗਾਮ ਦਾ ਜੋ ਹੋਏ ਹਾਲਾਤ ਖਰਾਬ ਹੋਏ, ਉਹਦਾ ਸਾਰਾ ਇੰਪੈਕਟ ਹੈ ਜਿਹੜਾ ਬਿਜ਼ਨਸ ਦੇ ਉੱਪਰ ਪਿਆ।
ਹਾਂਜੀ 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 ਸਾਰਾ ਇੰਪੈਕਟ ਪੈ ਗਿਆ। ਕੋਈ ਮੁਲਕ ਵੀ ਹੈ, ਜਦ ਤੱਕ ਉਹਦੀ ਸ਼ਾਂਤੀ ਹੈ, ਉਹ ਦਿਨ ਰਾਤ ਤਰੱਕੀ ਕਰਦਾ ਹੈ। ਜਦੋਂ ਦੇ ਮੋਦੀ ਸਾਹਿਬ ਆਏ ਨੇ, ਮੁਲਕ ਤਰੱਕੀ ਤੇ ਸੀ, ਪਰ ਇਹ ਜਿਹੜਾ ਕਾਂਡ ਹੋ ਗਿਆ, ਇਹਦੇ ਨਾਲ ਥੋੜਾ ਜਿਹਾ ਫਰਕ ਪਏਗਾ।
ਮੈਂ M P Singh on air channel twenty four by seven ਤੇ ਸੈਲਡ ਚੈਨਲ ਚੌਵੀ ਬਾਈ ਸੱਤ ਤੋਂ ਸਭ ਦਰਸ਼ਕਾਂ ਦਾ ਬਹੁਤ ਸਵਾਗਤ ਕਰਦੇ ਹਾਂ। ਅੱਜ ਅਸੀਂ ਆਏ ਹਾਂ ਸ਼੍ਰੀ ਤਜਿੰਦਰ ਕੁਮਾਰ ਜੀ ਕੋਲ। ਇਹ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹਨ, ਆਪ ਸਭ ਇਹਨਾਂ ਨੂੰ ਬਹੁਤ ਅੱਛੀ ਤਰ੍ਹਾਂ ਜਾਣਦੇ ਹੋ। ਬੜੇ ਸਰਕੱਢ ਵਪਾਰੀ ਨੇ, ਸਮਾਜ ਵਿੱਚ ਇੱਜ਼ਤ ਰੁਤਬਾ ਹੈ, ਸਮਾਜ ਸੇਵਕ ਨੇ, ਸੋ ਇਹਨਾਂ ਨੂੰ ਇੰਟਰੋਡਕਸ਼ਨ ਦੇਣ ਦੀ ਲੋੜ ਨਹੀਂ। ਔਰ ਸ਼ਾਇਦ ਇਹਨਾਂ ਦੇ ਨਾਲ ਮਮਤਾ ਸ਼ਾਲਸ ਦੇ ਨਾਂ ਤੇ ਵੀ ਤੁਸੀਂ ਜਾਣਦੇ ਹੋ ਇਹਨਾਂ ਨੂੰ। ਅਸੀਂ ਅੱਜ ਮਮਤਾ ਸ਼ਾਲ ਤੇ ਬੈਠੇ ਹਾਂ। ਸਤਿ ਸ਼੍ਰੀ ਅਕਾਲ ਜੀ ਤਜਿੰਦਰ ਕੁਮਾਰ ਜੀ, ਅਸੀਂ ਬਹੁਤ ਬਹੁਤ ਤੁਹਾਡਾ ਸਵਾਗਤ ਕਰਦੇ ਹਾਂ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। Welcome sir, welcome, welcome sir.
ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਕੋਲੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਅੱਜ ਦੀ ਡੇਟ ਦੇ ਵਿੱਚ ਵਪਾਰ ਦਾ ਕੀ ਹਾਲ ਹੈ?
ਸਰ, ਵਪਾਰ ਬੁਰਾ ਹਾਲ ਹੋ ਗਿਆ ਇਸ ਵਕਤ ਘੜੀ 'ਚ, ਕਿਉਂਕਿ ਮਾਹੌਲ ਨਾ ਠੀਕ ਹੋਣ ਕਰਕੇ ਸਾਰੀ ਇੰਡਸਟਰੀ ਤਬਾਹ ਹੋ ਗਈ। ਜਦੋਂ ਬਾਇਰ ਹੀ ਕੋਈ ਨਹੀਂ ਕਿਸੇ ਚੀਜ਼ ਦਾ, ਕੱਪੜੇ ਦਾ ਬਾਇਰ ਹੀ ਨਹੀਂ ਕਿਸੇ ਕਿਸੇ ਭਾਅ ਦਾ ਵੀ, ਕਿਤੇ ਕੀ ਕਰੋਗੇ? ਮੈਨੂਫੈਕਚਰਿੰਗ ਨਹੀਂ ਕਰਦੇ ਤਾਂ ਮਰਦੇ ਹਾਂ, ਲੇਬਰ ਭੱਜਦੀ ਹੈ। ਜੇ ਲੇਬਰ ਭੱਜਦੀ ਹੈ ਤੇ ਯੂਨਿਟ ਬੰਦ ਹੋ ਜਾਣੇ ਨੇ, ਯੂਨਿਟ ਸਾਰੇ ਬੰਦ ਹੋ ਜਾਣਗੇ, ਤੇ ਇੱਧਰ ਕੱਪੜਾ ਬਣ ਕੇ ਦੁਕਾਨ ਤੇ ਆ ਜਾਣਾ ਤੇ ਵਿਕਣਾ ਨਹੀਂ, ਜਦ ਤੱਕ ਬਾਇਰ ਨਹੀਂ ਹੈ ਕਿਸੇ ਕਿਸਮ ਦਾ ਵੀ।
ਸੋ ਇਹਦਾ ਮਗਰ ਕੀ ਰੀਜ਼ਨ ਹੈ, ਕੋਈ ਦੱਸ ਸਕਦੇ ਹੋ?
ਰੀਜ਼ਨ ਸਰ ਹਾਲਾਤ ਹੀ ਨੇ ਜੀ। ਜਦ ਤੱਕ ਸ਼ਾਂਤੀ ਦੇ ਵਿੱਚ ਨਹੀਂ ਹੋਊਗਾ ਹੋਲ, ਤਦ ਤੱਕ ਸਰ ਕੋਈ ਵੀ ਬਾਇਰ, ਸਾਡਾ ਤਾਂ ਰਿਟੇਲ ਕਾਊਂਟਰ ਹੀ ਨਹੀਂ, ਸਾਡੇ ਤਾਂ ਹੋਲਸੇਲ ਕਾਊਂਟਰ ਨੇ, ਜਿਨ੍ਹਾਂ ਦੇ ਕਰਕੇ ਬਾਹਰੋਂ ਗਾਹਕ ਨੇ ਆਉਣਾ, ਉਹ ਜਦੋਂ ਦੇਖਦਾ ਵੀ ਮੈਂ ਮਹਿਫੂਜ਼ ਹਾਂ, ਮੈਂ ਜਾ ਸਕਦਾ ਉੱਥੇ, ਤੇ ਤਦ ਹੀ ਕੰਮ ਚੱਲ ਸਕਦਾ।
ਜੀ।
ਅਦਰਵਾਈਜ਼ ਤਾਂ ਜਿਸ ਤਰ੍ਹਾਂ ਦੇ ਕਾਂਡ ਹੋ ਗਏ ਨੇ, ਖਰਾਬ ਹੋ ਗਿਆ ਕੰਮ।
ਇਹ ਕੀ ਲੱਗਦਾ ਹੈ ਕਿ ਇਹਦੇ ਪਿੱਛੇ ਕੁਝ ਪੈਸੇ ਕਾਰਨ ਵੀ ਸਰਕੂਲੇਸ਼ਨ ਖਰਾਬ ਹੋ ਰਹੀ ਹੈ?
ਨਹੀਂ, ਪੈਸੇ ਦਾ ਤਾਂ ਦੇਖੋ, ਮੇਰੀ ਗੱਲ ਨਹੀਂ ਸਮਝੇ, ਜਦੋਂ ਮਾਹੌਲ ਠੀਕ ਨੇ ਆਪਣੇ ਮੁਲਕ ਦੇ ਔਰ ਸਭ ਕੁਝ ਠੀਕ ਹੈ ਤੇ ਬਾਇਰ ਤਾਂ ਨਿਕਲ ਹੀ ਆਉਣਾ।
ਜੀ।
ਬਾਇਰ ਦਾ ਸਰ ਨਿਕਲ ਹੀ ਆਏਗਾ, ਪਰ ਲੇਕਿਨ ਇਸ ਵੇਲੇ ਦੀ ਘੜੀ 'ਚ ਕਿਉਂਕਿ ਮਾਹੌਲ ਇੱਦਾਂ ਦਾ ਬਣ ਚੁੱਕਿਆ ਕੁਝ ਕੁਝ ਸਟੇਟਸ ਦਾ, ਜਿਹੜੀਆਂ ਕਿ ਗਰਮੀ ਦੇ ਵਿੱਚ ਉਹ ਚਲਦੀਆਂ ਸੀ ਸਟੇਟਸ,
ਜੀ
ਜੇ ਐਂਡ ਕੇ, ਉੱਤਰਾਖੰਡ, ਹਿਮਾਚਲ, ਇਹ ਚਲਦੀਆਂ ਸੀ।
ਜੀ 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 ਜੀ
ਕੁਦਰਤੀ ਕੋਈ ਨਾ ਕੋਈ ਕਰੂਪੀ ਆ ਜਾਂਦੀ ਹੈ ਜਿਹਦੇ ਕਰਕੇ ਸਾਰਾ ਵਪਾਰ ਹੀ ਰੁਕ ਜਾਂਦਾ।
ਸੋ ਦੇਖੋ, ਆਪਾਂ ਇਹ ਗੱਲ ਕਹਿਣਾ ਚਾਹ ਰਹੇ ਹਾਂ ਕਿ ਪਹਿਲਗਾਮ ਦਾ ਜੋ ਹੋਏ ਹਾਲਾਤ ਖਰਾਬ ਹੋਏ, ਉਹਦਾ ਸਾਰਾ ਇੰਪੈਕਟ ਹੈ ਜਿਹੜਾ ਬਿਜ਼ਨਸ ਦੇ ਉੱਪਰ ਪਿਆ, ਬਿਜ਼ਨਸ ਤੇ ਪਿਆ
ਹਾਂਜੀ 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 ਸਾਰਾ ਇੰਪੈਕਟ ਪੈ ਗਿਆ ਵਪਾਰ ਦੇ, ਕਿਉਂਕਿ ਦੇਖੋ ਟੂਰਿਸਟ ਜਦੋਂ ਜਾਏਗਾ ਨਹੀਂ ਸਰ, ਲੈਣਾ ਤਾਂ ਮਾਲ ਟੂਰਿਸਟ ਨੇ ਹੈ ਨਾ ਜੀ।
ਜੀ। ਟੂਰਿਸਟ ਨਹੀਂ ਲੈਣਾ।
ਕਿਸੇ ਬਾਇਰ ਨੇ, ਕਿਸੇ ਨੇ, ਆਪਾਂ ਕੱਪੜਾ ਬਣਾਉਂਦੇ ਹਾਂ ਤੇ ਆਪਣੇ ਵਾਸਤੇ ਤਾਂ ਬਣਾਉਂਦੇ ਨਹੀਂ ਸਰ।
ਔਰ ਜੇ ਐਂਡ ਕੇ ਤਾਂ ਡਿਪੈਂਡੈਂਟ ਹੀ ਸੂਰਤ ਸਾਰਾ ਟੋਟਲ ਟੂਰਿਸਟ ਤੇ।
ਬਸ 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 ਟੂਰਿਸਟ ਦੇ ਉੱਤੇ ਮੰਡੀ ਹੈ ਔਰ ਟੂਰਿਸਟ ਦੇ ਉੱਤੇ ਕੱਪੜਾ ਵਿਕਣਾ।
ਬਿਲਕੁਲ।
ਜਿੰਨਾ ਵੀ ਆਪਾਂ ਕੱਪੜਾ ਬਣਾਉਣਾ, ਟੂਰਿਸਟ ਨੇ ਹੀ ਲੈਣਾ।
ਜੀ ਜੀ ਬਿਲਕੁਲ ਠੀਕ।
ਗੱਲ ਨਹੀਂ ਸਮਝੇ? ਉਹ ਟੂਰਿਸਟ ਨਹੀਂ ਜਦੋਂ ਜਾਏਗਾ ਤੇ ਉਹ ਦੁਕਾਨਦਾਰ ਨੇ ਕੋਈ ਹੱਥ ਖੜੇ ਕਰ ਦੇਣੇ, ਨਾ ਪਿਛਲੇ ਪੈਸੇ ਆਣੇ ਤੇ ਨਾ ਅੱਗੇ ਮਾਲ ਜਾਣਾ।
ਮਤਲਬ ਮਤਲਬ ਇਸ ਚੀਜ਼ ਦਾ ਇੰਪੈਕਟ ਬਹੁਤ ਜ਼ਿਆਦਾ ਵਪਾਰ ਤੇ ਪਿਆ।
ਜ਼ਿਆਦਾ ਵਪਾਰ ਦੇ ਉੱਪਰ ਪੈ ਗਿਆ।
ਅੱਛਾ
ਕੋਈ ਮੁਲਕ ਵੀ ਹੈ, ਜਦ ਤੱਕ ਉਹਦੀ ਸ਼ਾਂਤੀ ਹੈ ਉਹ ਦਿਨ ਰਾਤ ਤਰੱਕੀ ਕਰਦਾ। ਜਦੋਂ ਦੇ ਮੋਦੀ ਸਾਹਿਬ ਆਏ ਨੇ ਮੁਲਕ ਤਰੱਕੀ ਤੇ ਸੀ, ਪਰ ਇਹ ਜਿਹੜਾ ਕਾਂਡ ਹੋ ਗਿਆ ਇਹਦੇ ਨਾਲ ਥੋੜ੍ਹਾ ਜਿਹਾ ਫਰਕ ਪਏਗਾ, ਥੋੜ੍ਹਾ ਜਿਹਾ ਫਰਕ ਪਏਗਾ, ਕਿਉਂਕਿ ਜਦ ਤੱਕ ਟੂਰਿਸਟ ਨਹੀਂ ਜਾਏਗਾ ਕਿਸੇ ਮੰਡੀ 'ਚ ਵੀ, ਚਾਹੇ ਉਹ ਹਿਮਾਚਲ ਹੈ, ਚਾਹੇ ਉੱਤਰਾਖੰਡ ਹੈ, ਚਾਹੇ ਜੇ ਐਂਡ ਕੇ ਹੈ, ਕੋਈ ਜਗ੍ਹਾ ਵੀ ਹੈ, ਜਦ ਤੱਕ ਸ਼ਾਂਤੀ ਨਹੀਂ ਹੋਏਗੀ।
ਜੀ
ਅੱਛਾ, ਕੁਝ ਬਾਕੀ ਸਟੇਟਾਂ ਜਿਵੇਂ ਹਿਮਾਚਲ 'ਚ ਕੋਈ ਨਾ ਕੋਈ ਭਗਵਾਨ ਦੀ ਕਰੂਪੀ ਆ ਜਾਂਦੀ ਹੈ, ਕੋਈ ਮਤਲਬ ਬੱਦਲ ਫਟ ਗਿਆ, ਕੁਝ ਹੋਰ ਹੋ ਗਿਆ, ਉਹ ਤਾਂ ਨੁਕਸਾਨ ਹੋ ਜਾਂਦਾ।
ਜੀ। ਚਲੋ ਉਹ ਤਾਂ ਇੱਕ ਨੇਚਰ ਹੈ ਨਾ ਜੀ, ਨੇਚਰ ਨੂੰ ਅੱਗੇ ਆਪਣਾ ਜ਼ੋਰ ਨਹੀਂ ਚੱਲ ਸਕਦਾ, ਪਰ ਜਿਹੜੀ ਚੀਜ਼ ਤੇ ਅਸੀਂ ਕੰਟਰੋਲ ਕਰ ਸਕਦੇ ਹਾਂ, ਜਿਹੜੀ ਚੀਜ਼ ਨੂੰ ਅਸੀਂ ਆਪਣੇ ਲੈ ਸਕਦੇ ਹਾਂ ਉਹਦੇ ਵਿੱਚ, ਉਸ ਨੂੰ ਤਾਂ ਕਰਨਾ ਚਾਹੀਦਾ ਹੈ।
ਨੇਚਰ ਹੈ ਬਸ। ਚਲੋ ਐਦਾਂ ਨਾ ਕਹਿ ਨਹੀਂ, ਨੇਚਰ ਤੇ ਅੱਗੇ ਜ਼ੋਰ ਚੱਲਦਾ। ਹਾਂ ਬਿਲਕੁਲ ਸਰ, ਬਿਲਕੁਲ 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 ਕੋਈ ਬਸ ਬਸ
ਸਰਕਾਰ ਦੀਆਂ ਨੀਤੀਆਂ ਕੁਝ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਕਿ ਕੱਲ੍ਹ ਨੂੰ ਕੋਈ ਕੰਮ ਇਹੋ ਜਿਹਾ ਕਰਨ ਲੱਗਿਆ ਸੌ ਵਾਰੀ ਡਰੇ।
ਬਿਲਕੁਲ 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 ਬਿਲਕੁਲ। ਬਾਕੀ ਦੇਖੋ ਜੀ, ਮੁਲਕ ਨੂੰ ਤਰੱਕੀ ਦੇ ਰਾਹ ਤੇ ਲਿਆਂਦਾ ਮੋਦੀ ਸਾਹਿਬ ਨੇ,
ਜੀ। ਸੋ
ਔਰ ਭਗਵਾਨ ਕਰੇ, ਮੇਰੇ ਕਹਿਣ ਦਾ ਮਤਲਬ ਸਾਡਾ ਮੁਲਕ ਚੜ੍ਹਦੀ ਕਲਾ 'ਚ ਰਵੇ।
ਬਿਲਕੁਲ ਠੀਕ। ਅੱਛਾ ਚਲੋ, ਇੱਕ ਚੀਜ਼ ਅਸੀਂ ਇਹ ਵੀ ਜਾਣਨਾ ਚਾਹਾਂਗੇ। ਦੇਖੋ, ਅੱਜ ਹਰ ਕੋਈ ਵਪਾਰੀ, ਉਹਦੇ ਕੋਲ ਮੈਨ ਪਾਵਰ ਘੱਟ ਹੈ, ਕਿਉਂਕਿ ਉਹਨਾਂ ਦੇ ਬੱਚੇ ਵਿਦੇਸ਼ ਜਾ ਰਹੇ ਨੇ।
ਮੈਨ ਪਾਵਰ ਘੱਟ ਹੈ, ਬੱਚੇ ਬਸ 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 ਬਸ
ਉਹ ਵਿਦੇਸ਼ ਜਾ ਰਹੇ ਨੇ, ਜਦੋਂ ਵਿਦੇਸ਼ ਜਾਂਦੇ ਨੇ ਪੰਜਾਹ ਲੱਖ, ਸੌ ਲੱਖ, ਪਤਾ ਇੱਕ ਕਰੋੜ ਲੈ ਕੇ ਜਾਂਦੇ ਨਾਲ, ਪੈਸਾ ਬਹੁਤ ਘੱਟ ਜਾਂਦਾ ਬਿਜ਼ਨਸ ਦੇ ਵਿੱਚ, ਮੈਨ ਪਾਵਰ ਮੈਨ ਪਾਵਰ ਘੱਟ ਗਈ, ਬਿਜ਼ਨਸ ਦਾ ਸਕੋਪ ਜਿਹੜਾ ਇਹ ਵੀ ਪਿੱਛੇ ਜਾਣ ਦਾ ਕਾਰਨ ਹੈ।
ਬਸ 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 ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਇੱਕ ਨਾ ਬਿਲਕੁਲ ਸਰ, ਦੇਖੋ ਆਪਣੇ ਜਦੋਂ ਲੇਬਰ ਹੈ, ਹੁਣ ਦੇਖੋ ਲੇਬਰ ਅੱਜ ਕਿਸੇ ਕਿਸੇ ਵੀ ਮਤਲਬ ਤੁਸੀਂ ਮਤਲਬ ਲਗਾ ਲਓ, ਉਹ ਸਭ ਜਗ੍ਹਾ ਤੇ ਲੇਬਰ ਸ਼ਾਰਟ ਹੈ।
ਹਾਂਜੀ ਜੀ
ਸਾਡੀ ਇੰਡਸਟਰੀ ਲੇਬਰ ਸ਼ਾਰਟ ਹੈ। ਉਹਦਾ ਕੀ ਕਾਰਨ ਹੈ? ਉੱਤਰਾਖੰਡ ਨੇ ਬਾਊ ਜੀ ਲੇਬਰ ਨੂੰ ਪੰਦਰਾਂ ਅਠਾਰਾਂ ਵੀਹ ਹਜ਼ਾਰ ਰੁਪਇਆ ਉੱਥੇ ਬੈਠੇ ਬੈਠੇ ਦੇਣ ਲੱਗ ਪਏ।
ਜੀ
ਯੂਪੀ ਦੀ ਲੇਬਰ ਹੈ, ਉਹ ਅੱਗੇ ਪੰਜਾਬ 'ਚ ਫਸ ਕੇ ਆਉਂਦੀ ਸੀ, ਅਠਾਰਾਂ ਵੀਹ ਹਜ਼ਾਰ ਰੁਪਇਆ, ਬਾਈ ਹਜ਼ਾਰ, ਪੱਚੀ ਹਜ਼ਾਰ ਰੁਪਇਆ ਕਮਾਉਂਦੇ ਸੀ। ਉਹ ਕਹਿੰਦੇ ਸਾਨੂੰ ਅਠਾਰਾਂ ਵੀਹ ਹਜ਼ਾਰ ਉੱਥੇ ਮਿਲ ਜਾਂਦਾ, ਅਸੀਂ ਸ਼ਾਮੀ ਆਪਣੇ ਘਰ ਜਾ ਸਕਦੇ ਹਾਂ।
ਜੀ।
ਉੱਧਰ ਇਹ ਪ੍ਰੋਬਲਮ ਆ ਗਈ, ਲੇਬਰ ਦੀ ਪ੍ਰੋਬਲਮ ਆ ਗਈ। ਜਦ ਤੱਕ ਮੈਨੂਫੈਕਚਰਿੰਗ ਹੈ, ਕੱਪੜਾ ਬਣੀ ਜਾਣਾ, ਜਦ ਤੱਕ ਬਾਇਰ ਨਹੀਂ ਅੱਗੇ ਚੁੱਕੇਗਾ ਉਹ ਵੀ ਬੇਕਾਰ ਹੈ।
ਇੱਕ ਚੀਜ਼ ਹੋਰ ਹੈ ਜੀ, ਅੱਜ ਦੀ ਡੇਟ 'ਚ ਪੰਜਾਬੀ ਆਲਸੀ ਹੁੰਦੇ ਜਾ ਰਹੇ, ਪ੍ਰਵਾਸੀਆਂ ਦੇ ਉੱਪਰ ਡਿਪੈਂਡੈਂਟ ਹੈ।
ਬਿਲਕੁਲ ਸਰ, ਬਿਲਕੁਲ। ਦੇਖੋ, ਬਿਲਕੁਲ ਸਰ, ਸੌ ਪਰਸੈਂਟ ਡਿਪੈਂਡੈਂਟ ਹੈ। ਦੇਖੋ, ਪੰਜਾਬੀ ਇੱਥੇ ਕੰਮ ਨਹੀਂ ਕਰੇਗਾ, ਫੋਰਨ ਜਾ ਕੇ ਭਾਵੇਂ ਜੋ ਮਰਜ਼ੀ ਕਰੇ, ਭਾਵੇਂ ਜੋ ਮਰਜ਼ੀ ਕਰੇ, ਉਹ ਉਹਦੀ ਸ਼ਾਨ ਹੈ, ਉਹ ਉਹਦੀ ਸ਼ਾਨ ਹੈ।
ਭਾਂਡੇ ਮਾਂਜੇਗਾ, ਝਾੜੂ। ਹਾਂ
ਜੱਟਾਂ ਦੇ ਕਿੱਲੇ ਬਾਊ ਜੀ ਗਜ਼ਾਂ 'ਚ ਵਿਕੇ, ਜੱਟਾਂ ਦੇ ਕਿੱਲੇ ਗਜ਼ਾਂ 'ਚ ਵਿਕੇ, ਉਹ ਅੱਜ ਖੁਸ਼ਹਾਲ ਨੇ ਪੂਰੇ।
ਜੀ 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 ਜੀ।
ਪਰ ਲੇਕਿਨ ਕਹਿਣ ਦਾ ਮਤਲਬ ਵਪਾਰੀ ਬਿਲਕੁਲ ਹੀ ਖਤਮ ਹੋ ਚੁੱਕਿਆ, ਬਿਲਕੁਲ ਹੀ ਖਤਮ ਹੋ ਚੁੱਕਿਆ।
ਸਰ, ਅਸੀਂ ਇੱਕ ਚੀਜ਼ ਜਾਣਨਾ ਚਾਹਾਂਗੇ ਕਿ ਅੱਜ ਜੱਟ ਹੈਗੇ ਨੇ?
ਜੱਟ ਬਿਜ਼ਨਸਮੈਨ ਬਾਣੀਆਂ ਤੋਂ ਉੱਪਰ ਹੋ ਗਏ ਜੱਟ ਜੀ।
ਸਰ, ਜੱਟ ਤਾਂ ਖਤਮ ਹੋ ਗਏ, ਜੱਟ ਤਾਂ ਗਾਣਿਆਂ 'ਚ ਰਹਿ ਗਏ ਜਾਂ ਫਿਲਮਾਂ 'ਚ ਰਹਿ ਗਏ।
ਜੱਟ ਜੱਟ ਬਾਣੀਆਂ ਤੋਂ ਜੱਟ ਬਸ ਬਸ।
ਜੱਟ ਤਾਂ ਨਸ਼ੇੜੀ ਹੋ ਗਏ ਨੇ, ਇੱਕ ਕਿੱਲਾ ਵੇਚਿਆ, ਆ ਸੁੱਕੇ ਨਸ਼ੇ ਕਰ ਲਏ ਬਸ।
ਅੱਜ ਜੱਟ ਅੱਜ ਜੱਟ ਬਾਊ ਜੀ ਬਸ ਬਸ ਅੱਜ ਜੱਟ ਬਾਊ ਜੀ ਬਾਣੀਆਂ ਤੋਂ ਉੱਪਰ ਹੈ।
ਬਿਲਕੁਲ, ਪੈਸਾ ਬਹੁਤ ਹੈ,
ਜਿਹਦਾ ਮਾਲ ਗਜ਼ਾਂ 'ਚ ਜਿਹਦਾ ਮਾਲ ਗਜ਼ਾਂ 'ਚ ਵਿਕ ਗਿਆ, ਕਿੱਲਿਆਂ ਤੋਂ ਗਜ਼ਾਂ 'ਚ ਆ ਗਿਆ, ਤੇ ਆਪਣੇ ਆਪ ਜੱਟ ਤਾਂ ਬਾਣੀਆਂ ਰਾਜਾ ਬਣ ਗਿਆ।
ਕਿੱਲਿਆਂ ਤੋਂ ਗਜ਼ਾਂ 'ਚ ਆਪੇ ਹੀ ਉਹ। ਬਿਲਕੁਲ। ਸੋ ਅੱਜ ਦੀ ਡੇਟ ਦੇ ਵਿੱਚ ਜਿਹੜੇ ਜ਼ਿਮੀਂਦਾਰ ਲੋਕ ਨੇ, ਬੇਸ਼ੱਕ ਉਹਨਾਂ ਕੋਲ ਪੈਸਾ ਹੈ, ਪਰ ਉਹਨਾਂ ਦੀ ਔਲਾਦ ਨਸ਼ੇੜੀ ਹੈ, ਪਿੰਡਾਂ ਦੇ ਵਿੱਚ ਨਸ਼ੇੜੀ, ਸਭ ਬਾਹਰ ਜਾਂਦੇ।
ਇਹ ਚੱਕਰ ਹੈ। ਉਹ ਬਾਹਰ ਭੱਜਣ ਨੂੰ ਤਿਆਰ ਹੈ ਸਰ, ਬਾਹਰ, ਕਿਉਂਕਿ ਉਹ ਬਾਹਰ ਜਾਣ ਦਾ ਕਾਰਨ ਹੀ ਹੈ ਕਿਉਂਕਿ ਮਾਂ-ਬਾਪ ਦੀ ਜਿਹੜੀ ਰੋਕ ਟੋਕ ਹੈ ਉਹ ਖਤਮ ਹੋ ਜਾਣੀ ਹੈ ਉੱਥੇ, ਆਪਣੇ ਆਪ ਜੋ ਮਰਜ਼ੀ ਕਰਨ ਨਾ ਕਰਨ ਉਹਨਾਂ ਦੀ ਹੈ।
ਸਾਡੇ ਬਾਹਰ ਬੱਚੇ ਜਾਂਦੇ ਨੇ, ਉੱਥੇ ਨਸ਼ੇ ਕਰਦੇ ਪਏ ਨੇ।
ਬਸ ਬਸ ਇੱਦਾਂ ਹੀ ਹੈ ਸਰ, ਇੱਦਾਂ ਹੀ ਹੈ। ਕਿਸੇ ਨੂੰ ਆਪਾਂ ਰੋਕ ਨਹੀਂ ਨਾ ਸਕਦੇ।
ਸੋ
ਮਾਂ-ਬਾਪ ਕਿੰਨਾ ਕੁ ਭੱਜ ਲਏਗਾ ਨਾਲ ਆਪਣੇ ਬੱਚਿਆਂ ਦੇ ਜਦੋਂ।
ਸੋ ਸਰਕਾਰ ਨੂੰ ਚਾਹੀਦਾ, ਅਸੀਂ ਪੁਰਜੋਰ ਅਪੀਲ ਕਰਾਂਗੇ ਸਰਕਾਰ ਨੂੰ ਕਿ ਬੱਚਿਆਂ ਵਾਸਤੇ ਇੱਥੇ ਸਕੋਪ ਬਣਾਓ, ਬਿਜ਼ਨਸਮੈਨ ਨੂੰ ਸਹੂਲਤਾਂ ਦਿਓ ਤਾਂ ਕਿ ਬਿਜ਼ਨਸ ਇੱਥੇ ਵਧੇ।
ਬਸ ਬਿਲਕੁਲ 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 ਸਰ, ਆਪਣਾ ਮੁਲਕ ਤਰੱਕੀ ਤੇ ਜਾਵੇ।
ਸਾਡਾ ਹਿੰਦੁਸਤਾਨ ਅੱਜ ਇੱਕ ਅਮੀਰ ਦੇਸ਼, ਜਿਹਨੂੰ ਸੋਨੇ ਦੀ ਚਿੜੀ ਵੀ ਕਿਹਾ ਜਾਂਦਾ ਸੀ, ਇਹ ਅਮੀਰ ਦੇਸ਼ ਹੈ।
ਦੇਸ਼
ਅੱਜ ਜਿਹੜੇ ਅਸੀਂ ਧਾਰਮਿਕ ਧਾਰਮਿਕ ਸਥਾਨ ਦੇਖੋ ਕਿ ਕਿੰਨਾ ਕਿੰਨਾ ਚੜ੍ਹਾਵਾ ਇੱਕ ਧਾਰਮਿਕ ਸਥਾਨਾਂ ਤੇ, ਔਰ ਉਹ ਇੰਨਾ ਕੁ ਪੈਸਾ ਹੈ ਉੱਥੇ ਧਾਰਮਿਕ ਸਥਾਨਾਂ ਤੇ ਦੇਣ ਵਾਸਤੇ ਪੈਸਾ ਹੈਗਾ, ਤੇ ਬਿਜ਼ਨਸ ਕਿਉਂ ਨਹੀਂ ਲੱਗੇਗਾ?
ਕੋਈ ਸ਼ੱਕ ਨਹੀਂ ਸਰ। ਬਿਲਕੁਲ ਚੜਾਵਾ, ਬਿਲਕੁਲ ਸਰ, ਬਿਲਕੁਲ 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 ਸਰ, ਬਿਲਕੁਲ। ਅਸੀਂ ਤਾਂ ਮੋਦੀ ਸਾਹਿਬ ਨੂੰ ਹੀ ਮਤਲਬ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ ਵੀ ਆਪਣੇ ਮੁਲਕ ਨੂੰ ਜਿਵੇਂ ਤੁਸੀਂ ਪਹਿਲਾਂ ਆਏ ਸੀ ਬੁਲੰਦੀਆਂ ਤੇ ਪਹੁੰਚਾਇਆ, ਹੁਣ ਵੀ ਬੁਲੰਦੀਆਂ ਤੇ ਪਹੁੰਚਾਓ। ਅਗਲਾ ਕਹੇ ਇੰਡੀਆ ਮਤਲਬ ਵਾਕਈ ਇੰਡੀਆ ਤਰੱਕੀ ਦੀ ਰਾਹ ਤੇ ਜਾਵੇ।
ਬਿਲਕੁਲ, ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ,
ਅੱਜ ਬਿਜ਼ਨਸ ਚੱਲੇਗਾ, ਹਰ ਮੁਲਕ ਹਰ ਮੁਲਕ ਤਰੱਕੀ ਕਰੇਗਾ ਨਾਲ। ਅੱਜ ਇੰਡੀਆ ਦੇ ਵਿੱਚ ਤਰੱਕੀ ਹੋਏਗੀ, ਬਾਕੀ ਨਾਲ ਐਕਸਪੋਰਟ ਸਾਡੀ ਕਿੰਨੀ ਚੱਲ ਪੈਣੀ ਹੈ, ਇੰਪੋਰਟ ਕਿੰਨੀ ਆ ਜਾਣੀ ਹੈ, ਉਹ ਸਾਡਾ ਮੁਲਕ ਹੀ ਤਰੱਕੀ ਕਰੇਗਾ ਨਾ ਜਦੋਂ ਮਤਲਬ ਫੰਡਸ ਇਕੱਠੇ ਹੋਣਗੇ।
ਬਿਲਕੁਲ ਬਿਲਕੁਲ। ਫੰਡ ਜਦੋਂ ਫਾਈਨੈਂਸ਼ਲੀ ਸਾਊਂਡ ਹੋ ਗਿਆ ਕੰਟਰੀ ਤਾਂ ਫਿਰ ਆਟੋਮੈਟਿਕਲੀ ਤਰੱਕੀ ਕਰਦਾ।
ਬਿਲਕੁਲ, ਬਸ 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 ਬਸ।
ਅੱਛਾ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਕੋਈ?
ਪਬਲਿਕ ਨੂੰ ਇਹੀ ਕਹਿੰਦੇ ਆ ਵੀ ਆਪਣੇ ਮੁਲਕ ਦਾ ਸਾਥ ਦਿਓ, ਇੱਥੇ ਹੀ ਰਹੋ, ਬਾਹਰ ਨਾ ਜਾਓ, ਆਪਣੇ ਦੇਸ਼ ਦੀ ਤਰੱਕੀ ਦੇ ਰਾਹ 'ਚ ਵਾਧਾ ਬਣਾਓ ਵੀ ਆਪਣਾ ਦੇਸ਼ ਤਰੱਕੀ ਦੇ ਰਾਹ ਤੇ ਆਵੇ, ਦੋ ਪੈਸੇ ਸਾਰੇ ਕਮਾਉਣ, ਥੱਲੇ ਤੋਂ ਲੈ ਕੇ ਉੱਪਰ ਤੱਕ ਸਾਰੇ ਦੋ ਪੈਸੇ ਕਮਾਉਣ, ਐ ਖੁਸ਼ਹਾਲੀ ਹੋਵੇ ਪੰਜਾਬ 'ਚ, ਪੰਜਾਬ ਕਿਆ ਹਿੰਦੁਸਤਾਨ 'ਚ ਖੁਸ਼ਹਾਲੀ ਹੋਵੇ। ਬਸ।
ਬਹੁਤ ਬਹੁਤ ਧੰਨਵਾਦ ਜੀ, ਆਪ ਜੀ ਨੇ ਤਜਿੰਦਰ ਕੁਮਾਰ ਜੀ ਦੇ ਵਿਚਾਰ ਸੁਣੇ।
Thank you sir, thank you ਜੀ, ਤੁਸੀਂ ਆਏ ਸਰ, ਅਰੇ ਕੀ ਬਾਤ ਹੈ sir.
ਦੇਖੋ ਤੇ ਵਿਚਾਰ ਅੱਛੇ ਲੱਗੇ ਆ ਤਾਂ ਕਮੈਂਟ ਬਾਕਸ 'ਚ ਕਮੈਂਟ ਜ਼ਰੂਰ ਕਰੋ। ਇਹਨਾਂ ਦੇ ਬਹੁਤ ਅੱਛੇ ਵਿਚਾਰ ਲੱਗੇ ਸਾਨੂੰ, ਤੇ ਤੁਸੀਂ ਵੀ ਜ਼ਰੂਰ ਦੱਸਣਾ ਤੁਹਾਨੂੰ ਇਹਨਾਂ ਦੇ ਵਿਚਾਰ ਕਿਹੋ ਲੱਗੇ, ਤੇ ਕਮੈਂਟ ਬਾਕਸ 'ਚ ਕਮੈਂਟ ਜ਼ਰੂਰ ਕਰਨਾ।
Thank you sir, thank you ਜੀ, ਤੁਸੀਂ ਆਏ, ਬਹੁਤ ਮਾਣ ਵਾਲੀ ਗੱਲ ਹੈ ਸਾਡੀ।
ਮਿਹਰਬਾਨੀ। ਤੁਹਾਡੇ ਖਿਆਲ ਦੇ ਮੁਤਾਬਕ ਅੱਜ ਵਪਾਰ ਦਾ ਜਿਹੜੇ ਮਾੜੇ ਹਾਲਾਤ ਹੋਏ ਨੇ, ਮੇਨ ਕਾਰਨ ਕੀ ਹੈ?
ਮੇਨ ਕਾਰਨ ਇਹ ਹੈ ਜੀ, ਟੈਕਸ ਦੇ ਬੜੋ ਇਨਫਲੇਸ਼ਨ ਬਹੁਤ ਹੈ, ਟੈਕਸ ਦਾ। ਕੋਈ ਟੀ ਡੀ ਐਸ ਹੈ, ਕੋਈ ਟੀ ਸੀ ਐਸ ਹੈ, ਟੈਕਸ ਇੱਕ ਰੇਸ਼ੋ ਇੱਕ ਹੋਣੀ ਚਾਹੀਦੀ ਹੈ।
ਬਿਲਕੁਲ ਠੀਕ ਜੀ, ਬਹੁਤ ਅੱਛਾ ਲੱਗਿਆ। ਤੁਹਾਡਾ ਸ਼ੁਭ ਨਾਮ ਜੀ?
ਦਲਜੀਤ ਸਿੰਘ।
ਸਾਹ ਦਲਜੀਤ ਸਿੰਘ ਜੀ, ਬਹੁਤ ਅੱਛਾ ਲੱਗਿਆ ਜੀ। ਸਤਿ ਸ਼੍ਰੀ ਅਕਾਲ ਜੀ। ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਇਹੀ ਜੋ ਦਲਜੀਤ ਜੀ ਕਹਿ ਰਹੇ ਸਹੀ ਹੈ ਕਿ ਟੈਕਸੇਸ਼ਨ ਪ੍ਰਣਾਲੀ ਬਹੁਤ ਖਰਾਬ ਹੈ।
ਬਿਲਕੁਲ ਠੀਕ ਹੈ ਜੀ। ਸੋ ਦੇਖੋ, ਹਰ ਇੱਕ ਬੰਦਾ ਅੱਜ ਕਲਪਿਆ ਹੋਇਆ ਹੈ। ਦੇਖੋ, ਗਵਰਨਮੈਂਟ ਨੂੰ ਹਰ ਤਰ੍ਹਾਂ ਦੇ ਟੈਕਸ ਪੇ ਕਰ ਰਹੇ ਆ ਸਭ, ਤੇ ਗਵਰਨਮੈਂਟ ਨੂੰ ਵੀ ਚਾਹੀਦਾ ਕਿ ਵਪਾਰੀਆਂ ਨੂੰ ਸਹੂਲਤ ਦੇ। ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰ। ਵਪਾਰ ਦੇ ਉੱਪਰ ਜਿਹੜਾ ਸਲੰਪ ਆਇਆ ਹੋਇਆ?
ਵਪਾਰ ਦੇ ਵਿੱਚ ਜਿਹੜਾ ਸਲੰਪ ਆਇਆ ਨਾ, ਉਹ ਕੋਈ ਨੀਤੀਆਂ ਹੀ ਅ, ਖਰਾਬ ਨੇ ਜਿਹਦੇ ਕਰਕੇ ਵਪਾਰ ਡਗਮਗਾ ਰਿਹਾ।
ਜੀ, ਬਿਊਟੀਫੁਲ, ਬਹੁਤ ਅੱਛਾ, ਬਿਲਕੁਲ ਸਹੀ ਕਹਿ ਰਹੇ ਹੋ।
ਹਾਂ,
ਤੇ ਸਰਕਾਰ ਨੂੰ ਕੋਈ ਕੀ ਮੈਸੇਜ ਦੇਣਾ ਚਾਹੋਗੇ ਜਾਂ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਬਲਿਕ ਨੂੰ ਮੈਸੇਜ ਤਾਂ ਇਹੀ ਹੈ ਤੇ ਪਬਲਿਕ ਦਾ ਹੱਥ ਨਹੀਂ ਨਾ ਕੁਛ, ਸਰਕਾਰ ਦੇ ਹੱਥ ਹੈ।
ਬਿਲਕੁਲ
ਕੁਝ ਸਰਕਾਰ ਵੱਲੋਂ ਜਿਹੜੀਆਂ ਪਾਲਿਸੀਆਂ ਨੇ ਉਹ ਅ, ਠੀਕ ਨਹੀਂ ਹੈ।
ਜੀ,
ਵਪਾਰੀ ਨੂੰ ਹਰ ਪਾਸੇ ਮਾਰ ਪੈ ਰਹੀ ਹੈ।
ਤੇ ਬਹੁਤ ਅੱਛਾ ਲੱਗਿਆ ਜੀ। ਦੇਖੋ, ਅੱਜ ਹਾਹਾਕਾਰ ਮਚੀ ਪਈ ਹੈ ਵਪਾਰ ਦੇ ਮੈਟਰ ਦੇ ਵਿੱਚ। ਸੋ ਫਿਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਆਪਣੇ ਚੈਨਲ ਵੱਲੋਂ ਕਿ ਵਪਾਰੀਆਂ ਵਾਸਤੇ ਕੁਝ ਸੋਚਿਆ ਜਾਵੇ, ਕੁਝ ਕੀਤਾ ਜਾਵੇ, ਤਾਂ ਕਿ ਇਹ ਜਿਹੜਾ ਬੇੜਾ ਗਰਕ ਹੋ ਰਿਹਾ ਵਪਾਰੀਆਂ ਦਾ, ਉਹਨੂੰ ਠੱਲ ਪਾ ਸਕੇ। ਬੜੀ ਮਿਹਰਬਾਨੀ ਜੀ, ਧੰਨਵਾਦ ਜੀ, thank you.